ਬੇਦੀ ਸਾਹਿਬਜ਼ਾਦੇ ਭਵ ਸਾਗਰ ਤਰਾ ਦੇ। ਮੇਰਾ ਬੇੜਾ ਬੰਨੇ ਲਾ ਦੇ। ਗੁਰੂ ਨਾਨਕ ਦੇ ਨੰਦਨਾ, ਜਿਹੜੇ ਬਣੇ ਤੇਰੇ ਦਾਸ, ਰਹਿੰਦੇ ਦੁਨੀਆ ਤੋਂ ਉਦਾਸ। ਜਿਹੜੇ ਬਣੇ ਤੇਰੇ ਦਾਸ, ਰਹਿੰਦੇ ਮਾਇਆ ਤੋਂ ਉਦਾਸ। ਕਟੋ ਜਮਾਂ ਵਾਲੀ ਫਾਸ, ਮੁਖੋਂ ਬੋਲਦੇ ਨਿਕੰਦਨਾ। ਜਟਾ ਜੂਟ ਨਿਰਬਾਣ, ਇਥੇ ਉਥੇ ਪਰਵਾਣ। ਤੁਸੀਂ ਮੇਰੇ ਹੋ ਪ੍ਰਾਣ, ਭਗਵਾਨ ਸ੍ਰੀ ਚੰਦਨਾ। ਕਵੀ ਰਾਮ ਦਰਵੇਸ਼ ਕਰੇ ਬੇਨਤੀ ਹਮੇਸ਼, ਕਟੋ ਘਰਾਂ ਦੇ ਕਲੇਸ਼, ਕਰੂੰ ਵਾਰ ਵਾਰ ਬੰਦਨਾ। ਕਟੋ ਘਰਾਂ ਦੇ ਕਲੇਸ਼, ਕਰੂੰ ਵਾਰ ਵਾਰ ਬੰਦਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਵਰਤ ਰਹੀ ਸੀ ਭਾਗਾਂ ਵਾਲਿਓ। ਸ੍ਰੀਮਾਨ ਸੰਤ ਬਾਬਾ ਹਰਜੀਤ ਸਿੰਘ ਸਾਹਿਬ ਜੀ ਬਹੁਤ ਵੱਡੇ ਨੇ, ਗੁਣ 'ਚ ਵੀ, ਉਮਰ 'ਚ ਵੀ, ਗਿਆਨ 'ਚ ਵੀ, ਪਰ ਉਹਨਾਂ ਦਾ ਸੁਭਾਅ ਰੱਬ ਨੇ ਬਣਾਇਆ ਸੀ। ਬੜੇ ਛੋਟੇ ਆ, ਪਰ ਫਿਰ ਵੀ ਉਹਨਾਂ ਨੇ ਵੱਡਾ ਮਾਣ ਦਿੱਤਾ। ਵੇਖੋ, ਇੱਕ ਪਿਆਰ ਹੈ ਨਾ, ਕਿੰਨਾ ਰਸ ਬਣਿਆ ਏ। ਫਿਰ ਵੀ ਉਹਨਾਂ ਨੇ ਕਿਹਾ ਖਿਮਾ ਬਖਸ਼ਿਓ। ਇਹ ਸ਼ਬਦ ਉਹਨਾਂ ਦੇ ਅੰਦਰ ਮੈਨੂੰ ਨਹੀਂ ਪਤਾ ਕਿਉਂ ਆਏ।
ਪਰ ਮੈਂ ਬੈਠਾ ਇੰਨਾ ਭਾਗਾਂ ਵਾਲਾ ਸੀ, ਉਹ ਸੁਣਾ ਰਹੇ ਸੀ ਤੇ ਮਨ 'ਚ ਮਹਿਸੂਸ ਹੋ ਰਿਹਾ ਸੀ ਵੀ ਅਸੀਂ ਉਸ ਘਰ ਵਿੱਚ ਰਹਿੰਦੇ ਹਾਂ। ਆਖੋ ਸਤਿਨਾਮ ਸ੍ਰੀ। ਸਾਡੇ ਤੋਂ 1 ਕਿਲੋਮੀਟਰ ਉਹ ਸਥਾਨ ਹੈ ਜਿੱਥੇ ਅਸੀਂ ਇਸ ਵੇਲੇ ਰਹਿੰਦੇ ਹਾਂ, ਜਿੱਥੇ ਬਾਬਾ ਸ਼੍ਰੀ ਚੰਦਰ ਜੀ ਦਾ ਜਨਮ ਹੋਇਆ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ ਜੀ।
ਗੁਰਦੁਆਰਾ ਗੁਰੂ ਕਾ ਬਾਗ। ਜਦੋਂ ਮਹਾਂਪੁਰਖਾਂ ਨੇ ਖੁਦਾਈ ਕਰਾਈ ਤੇ ਪੁਰਾਤਨ ਘਰ ਥੱਲਿਓਂ ਨਿਕਲਿਆ। ਅੱਜ ਵੀ ਉਹ ਥੱਲੜੀ ਬਿਲਡਿੰਗ ਜਿਹੜੀ ਉਹ ਬਚਾਈ ਹੈ। ਪਹਿਲੀ ਘਟਨਾ ਉਸ ਘਰ 'ਚ ਵਾਪਰੀ ਸੀ ਕਰਮਾਂ ਵਾਲਿਓ। ਇਹ ਦੋਹਰਾ ਬਾਬਾ ਸ਼੍ਰੀ ਚੰਦ ਦਾ ਜਿਹੜਾ ਮੈਂ ਪੜ੍ਹਿਆ ਏ, ਉਹਨਾਂ ਦੇ ਪਿਆਰ ਦੇ ਵਿੱਚ ਕਿਸੇ ਕਵੀ ਨੇ ਲਿਖਿਆ, ਕਹਿੰਦੇ ਜਿੱਥੇ ਬਾਬਾ ਸ਼੍ਰੀ ਚੰਦ ਦੀ ਬਾਂਹ ਪਹੁੰਚਦੀ ਉੱਥੇ ਕਿਸੇ ਦੀ ਨਹੀਂ ਪਹੁੰਚਦੀ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਬੜੀ ਵੱਡੀ ਅੱਜ ਗੱਲ ਬਾਬਾ ਜੀ ਕਹਿ ਕੇ ਗਏ ਵੀ ਮਹਾਰਾਜ ਨੇ ਖੇਡ ਖੇਡੀ ਸੀ। ਔਰ ਇਹ ਮੈਂ ਗੱਲ ਕਈ ਸਟੇਜਾਂ ਤੇ ਕਹੀ ਆ ਵੀ ਜਿਹੜੇ ਨਿੰਦਕ ਕਰਦੇ ਨਾ ਨਿੰਦਿਆ, ਉਹ ਕਮਲਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜੇ ਅਸੀਂ ਨਿੰਦਿਆ ਕਰਾਂਗੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੀ ਸਿੱਖਿਆ ਮਿਲੂ। ਵੀ ਬਾਬਾ ਨਾਨਕ ਨੇ 4 ਉਦਾਸੀਆਂ ਕੀਤੀਆਂ, ਕਿੰਨੀ ਦੁਨੀਆ ਤਾਰੀ, ਕੀ ਉਹਦੇ ਪੋਤੀ ਨਹੀਂ ਆਖੇ ਲੱਗੇ? ਕਿੱਡਾ ਰੋਂਗ ਮੈਸੇਜ ਆਉਂਦਾ ਹੈ ਨਾ, ਆਉਣ ਵਾਲੀ ਪੀੜ੍ਹੀ ਨੂੰ ਥੋੜ੍ਹਾ ਪਤਾ ਹੈ। ਇਹਨਾਂ ਤੇ ਇੰਨਾ ਹੀ ਸੋਚਣਾ ਜੀ ਬਾਬਾ ਨਾਨਕ ਅੱਛਾ ਉਹ ਸੀ ਜਿਨ੍ਹਾਂ ਦੇ ਬੇਟੇ ਆਖੇ ਨਹੀਂ ਲੱਗੇ। ਇਹ ਸੱਚਾਈ ਹੈ ਗੁਰਮੁਖੋ, ਜਦੋਂ ਉਹਨੇ ਦਾਤ ਦੇਣੀ ਹੋਵੇ ਨਾ ਸੇਵਕ ਨੂੰ ਸੇਵਾ ਦੀ ਦਿੰਦਾ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਇਹੀ ਤੇ ਵਿਲੱਖਣ ਹੈ, ਨਿਆਰਾਪਨ ਹੈ। ਤੁਸੀਂ ਸਮਾਧੀਆਂ ਲਾਈਆਂ, ਮੈਂ ਬਹੁਤ ਹੀ ਆਪ ਜੀ ਦਾ ਧੰਨਵਾਦੀ ਹਾਂ, ਕਿਉਂਕਿ ਪਿਆਰ ਹੀ ਹੁੰਦਾ ਇੱਕ। ਘਟਨਾ ਕਹਿ ਕੇ ਫਤਿਹ ਬੁਲਾਈਏ। ਬੜਾ ਆਨੰਦ ਆ ਰਿਹਾ ਸੀ ਕਿਉਂਕਿ ਬਾਬਾ ਮਨਪ੍ਰੀਤ ਸਿੰਘ ਨੇ ਬੜਾ ਪਿਆਰ ਵਰਤਾਇਆ। ਉਹਨਾਂ ਵੀ ਇੱਕ ਮਾਂ ਦੀ ਆਵਾਜ਼ ਸੁਣਾਈ ਤੇ ਬਾਬਾ ਜੀ ਨੇ ਵੀ ਇਸੇ ਤਰ੍ਹਾਂ ਮਾਂ ਦੀ ਇੱਕ ਗੱਲ ਮੈਂ ਕਹਿ ਜਾਵਾਂ ਉਸੇ ਲੜੀ ਚੋਂ। ਬਾਬਾ ਮਨਪ੍ਰੀਤ ਸਿੰਘ ਜੋ ਬਚਨ ਕਰ ਰਹੇ ਸੀ ਨਾ, ਵੇਲੋ ਗੁਰੂ ਵੀ ਜਾਣੀ ਜਾਣ ਤੇ ਬ੍ਰਹਮ ਗਿਆਨੀ। ਕਹਿੰਦੇ ਨੇ ਵੀ ਜਦੋਂ ਭਾਈ ਗੁਲਾਬਾ ਤੇ ਪੰਜਾਬਾ ਮਹਾਰਾਜ ਨੂੰ ਕਹਿੰਦੇ ਸੀ ਵੀ ਸਾਡੇ ਘਰ ਆ ਜਾਓ, ਖੂਹ ਤੇ ਬੈਠੇ ਸੀ ਮਹਾਰਾਜ। ਮਹਾਰਾਜ ਕਹਿੰਦੇ ਪੰਜਾਬਿਆ ਘਰ ਛੱਡਤਾ, ਹੁਣ ਘਰ ਦੀ ਆਦਤ ਰਹਿਣ ਦੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਜੀ।
ਹੁਣ ਘਰ ਛੱਡਤੇ, ਹੁਣ ਇੱਥੇ ਠੀਕ ਨਹੀਂ। ਮਹਾਰਾਜ ਤੁਸੀਂ ਕਿਰਪਾ ਕਰੋ, ਮੇਰਾ ਚੁਬਾਰਾ ਕਾਹਦੇ ਵਾਸਤੇ ਹੈ, ਆਜੋ ਤੁਸੀਂ ਮੇਰੇ ਚੁਬਾਰੇ 'ਚ। ਮਹਾਰਾਜ ਕਹਿੰਦੇ ਗੁਲਾਬਿਆ ਵੇਖ ਲੈ, ਜਿਹੜੇ ਮੂੰਹ ਦੇ ਨਾਲ ਕਹਿੰਦਾ ਮੇਰੇ ਚੁਬਾਰੇ 'ਚ ਆ ਜਾਓ, ਕਿਤੇ ਇਸੇ ਮੂੰਹ ਨਾਲ ਕਹਿ ਨਾ ਦੇਈਂ ਮੇਰੇ ਘਰੋਂ ਚੱਲ ਜਾਓ। ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ ਜੀ।
ਗੱਲ ਬੜੀ ਪਿਆਰੀ ਕਹਿ ਕੇ ਆਪਾਂ ਜੁੜੇ ਹਾਂ, ਲੜੀ ਤੇ ਲੜੀ ਤੁਰ ਗਈ ਤੇ ਮਹਾਰਾਜ ਸਾਹਿਬ ਨੂੰ ਘਰੇ ਲੈ ਗਏ। ਉਧਰੋਂ ਮਾਤਾ ਵੀ ਆ ਗਈ ਤੇ ਪਲੰਘੇ ਤੇ ਸਤਿਗੁਰੂ ਬੈਠੇ ਤੇ ਕਿਸੇ ਨੇ ਖਬਰ ਦੇਤੀ ਗੁਲਾਬੇ ਪੰਜਾਬੀ ਨੂੰ ਵੀ ਫੌਜਾਂ ਆ ਗਈਆਂ ਸਾਈ। ਤੇ ਪੰਜਾਬਿਆ ਜੇ ਪਤਾ ਲੱਗ ਗਿਆ ਨਾ ਗੁਰੂ ਗੋਬਿੰਦ ਸਿੰਘ ਤੇਰੇ ਘਰ ਆ, ਤੇ ਤੇਰੀ ਵੀ ਖੈਰ ਨਹੀਂ ਤੇ ਤੇਰੇ ਘਰ ਦੀ ਵੀ ਖੈਰ ਨਹੀਂ। ਇਹ ਦੋਵੇਂ ਭਰਾ ਸਲਾਹ ਕਰਦੇ ਆ, ਲਵਾਓ ਹਾਜ਼ਰੀ। ਜਾਣੀ ਜਾਣ ਦਿਲਾਂ ਦੀਆਂ ਜਾਣਦੇ, ਜਾਣੀ ਜਾਣ ਦਿਲਾਂ ਦੀਆਂ ਜਾਣਗੇ, ਜਾਣੀ। ਸਾਰੇ ਪੜ੍ਹਦੇ ਹੋ ਜੀ।
ਜਾਣ ਦਿਲਾਂ ਦੀਆਂ ਜਾਣ,
ਹਰ ਇੱਕ ਦੀ ਨਬਜ਼ ਪਛਾਣ ਦੇ, ਹਰ ਇੱਕ ਦੀ ਨਬਜ਼ ਪਛਾਣ ਦੇ। ਧੰਨ ਗੁਰੂ ਗੋਬਿੰਦ ਸਿੰਘ ਬਾਪੂ ਜੀ। ਜਾਣੀ ਜਾਣ ਦਿਲਾਂ ਦੀਆਂ ਜਾਣਦੇ, ਜਾਣੀ ਜਾਣ ਦਿਲਾਂ ਦੀਆਂ ਜਾਣਗੇ।
ਜਾਣ ਦਿਲਾਂ ਦੀਆਂ ਜਾਣਦੇ, ਜਾਣ ਦਿਲਾਂ ਦੀਆਂ ਜਾਣਦੇ।
ਵਾਹਿਗੁਰੂ। ਜੇ ਤੁਸੀਂ ਪਿਆਰਿਓ 11 ਵਜ ਚੱਲੇ ਆ, ਇੱਥੇ ਬੈਠੇ ਆ ਨਾ, ਇੱਕ ਇੱਕ ਮਿੰਟ ਮਹਾਰਾਜ ਸਾਹਿਬ ਡੈਰੀ ਤੇ ਲਿਖੀ ਜਾਂਦੇ ਆ, ਆਖੋ ਸਤਨਾਮ।
ਵਾਹਿਗੁਰੂ ਜੀ।
ਮਹਾਰਾਜ ਕਹਿੰਦੇ ਗੁਲਾਬੇ, ਜਦੋਂ ਮੰਨ ਲਓ ਉਧਰ ਲੰਗਰ ਹਾਲ ਵਾਲੇ ਕੋਈ ਗੱਲਾਂ ਕਰੇ ਤੇ ਮਹਾਰਾਜ ਇੱਥੇ ਬੈਠੇ, ਕਹਿੰਦੇ ਪੰਜਾਬੀਆ ਗੁਲਾਬੇ ਨੂੰ ਕਹਿ ਪਿੱਛੇ ਨਾ ਗੱਲ ਕਰ ਸਾਡੀ ਪਿੱਠ ਤੇ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਕਈ ਬੰਦਿਆਂ ਦਾ ਸੁਭਾਅ ਹੁੰਦਾ ਬੀਬੀਆਂ ਦਾ। ਮਹਾਰਾਜ ਕਹਿੰਦੇ ਜਾ ਪੰਜਾਬਿਆ ਸਾਡੀ ਪਿੱਠ ਤੇ ਗੱਲਾਂ ਨਾ ਕਰ, ਸਾਹਮਣੇ ਆ ਜਾ। ਨਹੀਂ ਮਹਾਰਾਜ ਜੀ ਮੈਂ ਵੈਸੇ ਬਚਨ ਕੀਤਾ। ਮਹਾਰਾਜ ਕਹਿੰਦੇ ਸਿੱਧਾ ਕਹਿ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਾਨੂੰ ਕਹਿਣਾ ਮੇਰੇ ਘਰੋਂ ਚਲੇ ਜਾਓ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਦੇਖੋ ਗੁਰਮੁਖੋ ਮਹਿਸੂਸ ਕਰਿਓ, ਹੁਣ ਆਪਾਂ ਨੂੰ ਪਤਾ ਨਾ ਆਪਾਂ ਗੱਡੀ 'ਚ ਬਹਿ ਕੇ ਘਰੇ ਚੱਲ ਜਾਣਾ, ਆਪਣਾ ਬਿਜ਼ਨਸ, ਆਪਣੇ ਬੱਚੇ, ਆਪਣਾ ਪਰਿਵਾਰ ਉਡੀਕ ਰਿਹਾ। ਪਰ ਗੁਰੂ ਗੋਬਿੰਦ ਸਿੰਘ ਅੱਜ ਉਸ ਅਵਸਥਾ ਵਿੱਚ ਬੈਠੇ ਨੇ, ਸਾਰਾ ਕੁਝ ਲੁਟਾਤਾ ਆਪਣੀ ਕੌਮ ਤੋਂ।
ਘਰ ਹੀ ਨਹੀਂ ਦਿਸਦਾ ਕੋਈ ਅੱਗੇ। ਮਹਾਰਾਜ ਕਹਿੰਦੇ, ਹੇ ਪੰਜਾਬਿਆ, ਸਿੱਧਾ ਮੂੰਹ ਚ ਆ ਕੇ ਕਹਿ, ਅੱਖਾਂ ਚ ਅੱਖਾਂ ਪਾ ਕੇ ਵੀ ਤੇਰੇ ਘਰੋਂ ਚੱਲ ਜੀਏ। ਭੁੱਬਾਂ ਨਿਕਲ ਗਈਆਂ। ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰ ਦਿਓ, ਮੈਨੂੰ ਮੇਰੇ ਪਰਿਵਾਰ ਨੇ ਸਲਾਹ ਦਿੱਤੀ, ਫੌਜਾਂ ਆ ਗਈਆਂ, ਤੁਸੀਂ ਬਾਗੀ ਹੋ, ਤੇ ਜੇ ਪਾਤਸ਼ਾਹ ਮੇਰੇ ਘਰੇ ਸਰਕਾਰੀ ਫੌਜ ਆ ਗਈ ਤੇ ਮੇਰਾ ਘਰ ਢਾਹ ਦੇਗੀ। ਆ ਗੱਲ ਸੁਣਿਓ। ਮਹਾਰਾਜ ਸਾਹਿਬ ਕਹਿੰਦੇ, ਪੰਜਾਬਿਆ ਤੇਰਾ ਸਾਡਾ ਵਾਅਦਾ ਰਿਹਾ ਓਏ, ਚੁੱਪ ਕਰਕੇ ਸਾਰਾ ਟੱਬਰ ਬੈਠ ਜਾਓ, ਕਾਹਲੀ ਨਾ ਕਰੋ। ਮਹਾਰਾਜ ਦੁਨਿਆਵੀ ਆ, ਡਰ ਲੱਗਦਾ ਏ ਮੋਚ ਵੱਜੇ। ਮਹਾਰਾਜ ਕਹਿੰਦੇ, ਭਾਈ ਪੰਜਾਬਾ ਤੇ ਗੁਲਾਬਾ, ਓਏ ਤੇਰਾ ਚਬਾਰਾ ਉਤਰਾ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ ਸੀ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਹੁਣ ਇੱਥੇ ਮਹਾਂਪੁਰਖ ਆ ਕੇ ਬੈਠੇ ਤੇ ਕਿਆ ਬਾਤਾਂ, ਨਹੀਂ ਤੇ ਕਿੰਨੇ ਲੰਘਣਾ ਸੀ ਇੱਥੇ ਜੰਗਲ 'ਚ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਪੰਜਾਬਿਆ ਉਹ ਜਾ ਬਚਨ ਕਰਦੇ ਆ, ਉਦਾਂ ਤੇ ਤੇਰਾ ਘਰ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ। ਓਏ ਮੇਰੇ ਸਿੱਖਾਂ ਦੇ, ਮੇਰੇ ਪਿਆਰਿਆਂ ਦੇ ਚਰਨ ਪੈ ਗਏ, ਹੁਣ ਤੇਰਾ ਘਰ ਰਹਿੰਦੀ ਦੁਨੀਆ ਤੱਕ ਵਸੇਗਾ, ਲੋਕੀ ਮੱਥੇ ਟੇਕਿਆ ਕਰਨਗੇ।
ਸਤਿ ਸ਼੍ਰੀ ਅਕਾਲ।
ਉਹ ਕੀ ਬਣ ਗਿਆ? ਸ੍ਰੀ ਚੁਬਾਰਾ ਸਾਹਿਬ। ਅੱਜ ਵੀ ਜੀਂਦੇ ਐ। ਉੱਥੇ ਇੱਕ ਘਟਨਾ ਹੋਰ ਵਰਤੀ, ਮੈਂ ਕਹਿ ਜਾਂ, ਜਦੋਂ ਮਾਈ ਨੇ ਦਰਸ਼ਨ ਕੀਤੇ, ਮਾਈ ਤੇ ਮਹਾਰਾਜ ਦੇ ਚਰਨਾਂ 'ਚ ਸਮਾ ਗਈ। ਮਹਾਰਾਜ ਕਹਿੰਦੇ, ਪੰਜਾਬਿਆ 12 ਵਜੇ ਰਾਤ ਦੇ ਇਹੋ ਹੀ ਟਾਈਮ, ਕਹਿੰਦੇ ਜਾਓ ਸਾਡੇ ਝੋਲੇ ਰੰਗਾ ਕੇ ਲਿਆਓ। ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਵੇਖੋ ਤੁਹਾਡਾ ਪਿਆਰ, ਸੰਗਤ ਜਾ ਨਹੀਂ ਰਹੀ, ਸੰਗਤ ਆ ਰਹੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ ਜੀ।
ਕੈਸੀ ਕਿਰਪਾ ਮਹਾਰਾਜ ਵਰਤਾਉਂਦੇ ਐ। ਮਹਾਰਾਜ ਨੇ ਪੰਜਾਬੀ ਨੂੰ ਭੇਜਿਆ, ਕਹਿੰਦੇ ਮਹਾਰਾਜ ਕਹਿੰਦੇ ਚੋਲੇ ਰੰਗਾਓ, ਬੀਬੀ ਨੇ ਜਿਹੜੇ ਬਣਾਏ ਸੀ ਨਾ। ਹੁਣ ਜਿਹਦੇ ਘਰੇ ਰੰਗਣੇ ਸੀ ਉਹ ਘਰ ਵਾਲੇ ਨੇ ਦਰਵਾਜ਼ਾ ਢੋਇਆ ਤੇ ਭਾਈ ਸਾਹਿਬ ਨੇ ਖੜਕਾਇਆ। ਕਹਿੰਦਾ ਕੌਣ? ਕਹਿੰਦੇ ਗੁਲਾਬਾ ਚੌਧਰੀ। ਚੌਧਰੀ ਸਾਹਿਬ ਸੁੱਖ ਹੈ, ਅੱਧੀ ਰਾਤ ਕਿੱਥੇ ਤੁਰੇ ਫਿਰਦੇ ਹੋ? ਗਾਇਓ ਜਰਾ। ਪਤਾ ਕੀ ਕਹਿੰਦਾ? ਕਹਿੰਦਾ ਮੇਰੇ ਘਰੇ ਦੁਨੀਆ ਦਾ ਮਾਲਕ ਆਇਆ ਏ, ਪੰਜ ਪਿਆਰਿਆਂ ਚੋਂ ਸਿੰਘ ਆਏ ਐ। ਕੋਈ ਅੱਧੀ ਰਾਤ ਤੇ ਉਹ ਹੁੰਦੀ ਜਿੱਥੇ ਰੱਬ ਭੁੱਲ ਜੇ, ਇੱਥੇ ਤੇ ਦਿਨ ਚੜਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਸੰਤ ਪਰੌਣੇ ਆਏ ਨੇ ਜੀ, ਸੰਤ ਪਰੌਣੇ ਆਏ ਨੇ, ਸੰਤ ਪੜੋ ਸਾਰੇ।
ਹੋਆ kirtan ਰਹਿਣ ਸਬਾਈ, ਹੋਆ kirtan ਰਹਿਣ ਸਬਾਈ, ਹੋਆ
kirtan ਰਹਿਣ ਸਵਾਈ, ਹੋਇਆ kirtan ਰਹਿਣ ਸਵਾਈ।
ਵਾਹ ਵਾਹ। ਸੰਤ ਪਰੌਣੇ ਆਏ ਨੇ ਜੀ, ਸੰਤ ਪਰੌਣੇ ਆਏ ਨੇ ਜੀ, ਸੰਤ
ਪਰੌਣੇ ਆਏ ਨੇ, ਸੰਤ ਪਰੌਣੇ ਆਏ ਨੇ।
ਆਹਾ ਸੰਤ ਪਰੌਣੇ ਆਏ ਨੇ ਜੀ, ਸੰਤ ਪਰੌਣੇ ਆਏ ਨੇ। ਆਹਾ ਉਹ ਕਹਿੰਦਾ ਕਿਹੜੇ ਪ੍ਰਾਹੁਣੇ ਆਏ ਆ? 12 ਵਜੇ ਨਾ ਆਪ ਸੌਣਾ, ਸੌਣ ਦੇਣਾ, ਕੰਮ ਦੱਸ। ਕਹਿੰਦਾ ਚੋਲੇ ਰੰਗਣੇ ਆ। ਕਹਿੰਦਾ ਰੰਗ ਨਹੀਂ ਹੈਗਾ, ਸਵੇਰ ਚੜੂਗੀ ਵੇਖਾਂਗੇ, ਨੀਂਦ ਖਰਾਬ ਕਰਤੀ ਮੇਰੀ। ਉਹ ਕਹਿੰਦੇ ਭਲਿਆ ਮਾਨਸਾ ਤੂੰ ਡਬਲ ਪੈਸੇ ਲੈ ਲਾ ਰਾਤ ਦੇ, ਆਖੋ ਸਤਨਾਮ। ਜਿੱਦਾਂ ਹਸਪਤਾਲ ਦੀ ਦਿਨ ਦੀ ਫੀਸ ਹੁੰਦੀ ਨਾ 500, ਰਾਤ ਨੂੰ ਡਬਲ ਹੋ ਜਾਂਦੀ। ਭਾਈ ਸਾਹਿਬ ਕਹਿੰਦੇ ਤੂੰ ਪੈਸੇ ਲੈ ਲਾ ਭਾਈ ਡਬਲ ਤੇ ਕਾਰਜ ਕਰ। ਦੋਵਾਂ ਵਿੱਚ ਝਗੜਾ ਸ਼ੁਰੂ ਹੋਇਆ। ਉਹ ਕਹਿੰਦਾ ਮੇਰਾ ਰੰਗ ਮੁੱਕਾ ਏ। ਉਹ ਕਹਿੰਦਾ ਭਾਈ ਤੂੰ ਰੰਗ ਦੇ। ਦੋਹਰਾ ਗੇੜਾ ਲੱਗਾ, ਮਹਾਰਾਜ ਸਾਹਿਬ ਰੰਗ ਮੁੱਕਾ। ਗੁਰੂ ਗੋਬਿੰਦ ਸਿੰਘ ਬਾਪੂ ਪਿਤਾ ਸ਼ਹਿਨਸ਼ਾਹ ਕਹਿਣ ਲੱਗੇ ਉਹਨੂੰ ਕਿ ਭਾਵੇਂ ਮੁੱਕਾ ਹੀ ਹੈ, ਜਿਸ ਤਰ੍ਹਾਂ ਦਾ ਭਾਂਡਾ ਉਹ 'ਚ ਹੀ ਪਾ ਦੇ। ਉਹ ਦੋਹਰੇ ਆਇਆ, ਕਹਿਣ ਲੱਗਾ, ਦਰਵਾਜ਼ਾ ਖੜਕਾਇਆ, ਕਹਿੰਦਾ ਪੰਜਾਬੀਆ ਸੌਣ ਦੇਣਾ ਕਿ ਨਹੀਂ? ਤੈਨੂੰ ਕਿਹਾ ਰੰਗ ਮੁੱਕਾ, ਭਾਂਡਾ ਵਿਹਲਾ ਪਿਆ, ਕਾਹਦੇ ਨਾਲ ਰੰਗਾਂ? ਕਹਿੰਦੇ ਮੇਰੇ ਪਾਤਸ਼ਾਹ ਦਾ ਹੁਕਮ ਹੈ, ਜਿਹੋ ਜਿਹਾ ਹੈਗਾ ਰੰਗ ਦੇ। ਘਰ ਦੀ ਵੀ ਉੱਠ ਪਈ, ਕੱਬੀ ਸੀ ਥੋੜੀ ਜਿਹੀ, ਆਖੋ ਸਤਨਾਮ ਸ੍ਰੀ ਕਈ ਸਿੰਘਣੀਆਂ ਕਰਮਾਂ ਵਾਲੀਆਂ ਹੁੰਦੀਆਂ ਨਾ, ਤਾਈਓ ਬਾਬਾ ਜੀ ਕਹਿੰਦੇ ਘਰ ਕੀ ਗੀਹਣ ਚੰਗੀ ਜਨ ਧੰਨਾ ਲੇਵੈ।
ਵਾਹਿਗੁਰੂ ਜੀ। ਮੰਗੀ
ਭਗਤ ਜੀ ਨੇ ਮੰਗਿਆ ਇਹ ਸੀ ਵੀ ਘਰ ਵਾਲੀ ਦੇਈ ਚੰਗੀ, ਨਹੀਂ ਤੇ ਰਹਿਣ ਦੀ ਛੜੇ ਹੀ ਚੰਗੇ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਗੁਰਬਾਣੀ ਦੇ ਵਿੱਚ ਮੰਗਿਆ ਵੀ ਘਰ ਵਾਲੀ ਚੰਗੀ ਦੇਈ, ਸਤਪੁਰਸ਼ ਦੇਈ। ਬਾਬਾ ਜੀ ਕਹਿੰਦੇ ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੈ, ਪੰਨੀਆਂ ਸਾਧਨ ਨੀਕਾ ਅਨਾਜ ਮੰਗੋ ਸਤ, ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਘਰ ਕੀ ਗੀਹਣ ਜਨ ਧੰਨਾ।
ਜੀ ਸੀਕਾ ਚੰਗੇਰੀ ਚੰਗੀ
ਉਹ ਵੀ ਕੱਬੀ ਸੀ, ਉੱਠ ਕੇ ਆ ਗਈ, ਕਹਿੰਦੀ ਕੀ ਰੌਲਾ ਪਾਇਆ ਅੱਧੀ ਰਾਤ? ਕਹਿੰਦਾ ਪੰਜਾਬਾ ਆਇਆ ਈ, ਰੰਗ ਹੈ ਨਹੀਂ ਹੈ। ਕਹਿੰਦਾ ਚੋਲੇ ਰੰਗ ਦੇ ਅੱਧੀ ਰਾਤ। ਕਹਿੰਦਾ ਪੈਸੇ ਵੀ ਡਬਲ ਦਵਾਂਗੇ। ਕਹਿੰਦੀ ਉਰੇ ਆਓ। ਕਹਿੰਦੀ ਤੁਹਾਨੂੰ ਕੀ ਲੱਗੇ, ਰੰਗ ਚੜੇ ਨਾ ਚੜੇ ਆਪਾਂ ਤੇ ਪੈਸੇ ਹੀ ਲੈਣੇ। ਆਖੋ ਸਤਨਾਮ ਸ੍ਰੀ।
ਵਾਹਿਗੁਰੂ ਜੀ।
ਰੰਗ ਚੜੇ ਨਾ ਚੜੇ ਆਪਾਂ ਪੈਸੇ ਲੈਣੇ ਆ। ਕਹਿ ਡਬਲ ਪੈਸੇ ਲੱਗਣਗੇ, ਪਾਣੀ 'ਚ ਭੇ ਕੇ ਫੜਾ ਦੇ।
ਜਦੋਂ ਚੋਲੇ ਭੇਤੇ ਸੌਂ ਗਈ। ਹੁਣ ਮਹਾਰਾਜ ਨੇ ਅੰਮ੍ਰਿਤ ਵੇਲੇ ਨਿਕਲਣਾ ਸੀ ਤੜਕੇ 2:30-3 ਵਜੇ। ਉਹ ਕਹਿੰਦੇ ਗੁਲਾਬਿਆ ਫੜਾਓ। ਜਦੋਂ ਉਹਨੇ ਕੱਢੇ ਨਾ ਪਾਣੀ ਵਾਲੇ ਭਾਂਡੇ ਚੋਂ, ਇਹ ਗੁਰ ਇਤਿਹਾਸ ਹੈ ਸਾਡਾ, ਚੋਲੇ ਬਾਹਰ ਕੱਢੇ ਤੇ ਇੰਨਾ ਰੰਗ ਕਦੇ ਰੰਗ ਚੋਂ ਨਹੀਂ ਚੜਿਆ ਜਿੰਨਾ ਪਾਣੀ ਚੋਂ ਚੜ ਗਿਆ। ਘਰਵਾਲੀ ਨੂੰ ਕਹਿੰਦਾ ਭਾਗਾਂ ਵਾਲੀਏ ਇੱਧਰ ਵੇਖ। ਕਹਿਣ ਲੱਗੀ ਇਹ ਕੀ ਹੋਇਆ? ਕਹਿੰਦਾ ਕੋਈ ਦਰਵੇਸ਼ ਹੈ, ਕੋਈ ਕਮਾਈ ਵਾਲਾ ਆਇਆ ਹੀ, ਉੱਠ ਤਾਂ ਚੱਲੀਏ ਆਪਾਂ ਵੀ ਦਰਸ਼ਨ ਕਰੀਏ। ਹੁਣ ਧਿਆਨ ਦਿਓ ਗੁਰੂ ਕੀ ਹੈ, ਭੂਲੀ ਮਾਲਣੀ ਹੈ ਉਹ ਸਤਿਗੁਰ ਜਾਗਤਾ ਹੈ ਦੇਵ। ਵਾਹਿਗੁਰੂ। ਪੌੜੀਆਂ ਚੜ੍ਹ ਕੇ ਚੁਬਾਰੇ ਦੀਆਂ ਦੋਵੇਂ ਜੀ ਗਏ। ਘਰ ਦੇ ਵਿੱਚ ਬੱਚਾ ਹੈ ਨਹੀਂ, ਬਹੁਤ ਸਾਲ ਵਿਆਹ ਨੂੰ ਹੋ ਗਏ। ਜਦੋਂ ਮਹਾਰਾਜ ਪਲੰਗੇ ਤੇ ਬੈਠੇ ਵੇਖੇ ਨਾ, ਭਾਈ ਸਾਹਿਬ ਕਹਿੰਦੇ ਮਹਾਰਾਜ ਉਹ ਵੀ ਆਏ ਜਿਨ੍ਹਾਂ ਨੇ ਚੋਲਿਆਂ ਦੀ ਸੇਵਾ ਕੀਤੀ ਆ। ਮਹਾਰਾਜ ਕਹਿੰਦੇ ਲੈ ਆਓ, ਆਉਣ ਦਿਓ। ਜਦੋਂ ਉੱਪਰ ਆਏ ਤੇ ਹੱਥ ਜੋੜੇ, ਅੱਖਾਂ 'ਚ ਜਲ, ਤੇ ਮਹਾਰਾਜ ਸਾਹਿਬ ਜੀ ਹੱਸ ਪਏ, ਸਰਾਣਾ ਚੁੱਕਿਆ। ਬੋਲੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਬਾਬਾ ਜੀ ਅੱਜ ਬਚਨ ਕਰਦੇ ਸੀ ਬਾਬਾ ਹਰਜੀਤ ਸਿੰਘ, ਕਹਿੰਦੇ ਲੜਕੀਆਂ ਦਾ ਵਿਆਹ ਰੱਖਿਆ ਤੇ ਵਿਆਹ ਹੁਣ 11 ਲੜਕੀਆਂ ਦੇ, ਤੇ ਪ੍ਰਬੰਧ ਹੋਇਆ ਪੰਜਾਂ ਦਾ ਕਿ ਛੇਆਂ ਦਾ, ਤੇ ਕਾਰਜ ਰੱਖਿਆ। ਕਹਿਣ ਲੱਗੇ ਇੱਕ ਬੱਚੀ ਦਾ ਤੇ 85 ਪਾਉਂਡ ਕੋਈ ਕਿਸੇ ਦਿੱਤੇ, ਕਦੇ ਕਾਰਜ ਅੜਿਆ, ਅਰਦਾਸਾ ਸੋਧਿਆ, ਕੋਈ ਕਾਰਜ ਕਿਸੇ ਨੇ ਕਰਾਉਣਾ ਸੀ ਸਿੰਘ ਨੇ, ਤੇ ਉਹਨੇ ਇਹ ਉਹ ਜਿਹੜੀ ਭੈਣ ਲਾਈਵ ਕੀਤਾ ਬੱਚੀ ਨੇ, ਉਹਨੇ ਬੋਲਿਆ, ਮੈਨੂੰ ਯਾਦ ਆ ਗਿਆ। ਉਹ ਕਹਿੰਦੀ ਉਹਨੇ ਕੋਈ ਟੈਕਸ ਭਰਨਾ ਸੀ ਕੋਈ, ਜਦੋਂ ਉਹਨੇ ਸੁਣੇ ਨਾ ਦੋ ਕੁ ਬੋਲ, ਕਈ ਰੂਹਾਂ ਤੁਹਾਡੇ 'ਚ ਬੰਦਗੀ ਵਾਲੀਆਂ ਵੇਖੋ, ਤੁਹਾਡੀ ਪ੍ਰਵਾਨ ਹੋ ਜਾਣੀ ਆ। ਉਹ ਕਿਸੇ ਦੇ ਦਿਲ ਨੂੰ ਸ਼ਬਦ ਟੱਚ ਕਰ ਗਏ, ਉਹਨੇ ਟੈਕਸ ਭਰਨ ਦੀ ਬਜਾਏ ਕਹਿੰਦਾ ਆਪੇ ਭਰਦੇ ਫਿਰਨਗੇ, ਧੀ ਦਾ ਕਾਰਜ ਰੁਕਿਆ ਕਰਾ ਦਿਓ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਉਹਨੇ 85 ਕੇ 86 ਕਾਰਜ ਪਾ ਦਿੱਤੇ। ਕਹਿੰਦਾ ਕੁਝ ਪਲਾਂ ਦੇ ਵਿੱਚ ਖੇਡ ਵਾਪਰੀ, ਉਹਦੇ ਮਰੇ ਹੋਏ ਪੈਸੇ ਕਿਸੇ ਸੱਜਣ ਦੇ ਕੋਲੋਂ ਮਹਾਰਾਜ ਨੇ ਕਿਰਪਾ ਕੀਤੀ, ਉਹ ਪੈਸੇ ਮਿਲ ਗਏ। ਤੇ ਉਹ ਕਹਿੰਦਾ 1600 ਪਾਉਂਡ ਉਹ ਇਕੱਲੇ ਗੁਰਮੁਖ ਨੇ ਸੇਵਾ ਕਰਤੀ। ਆਖੋ ਸਤਨਾਮ ਹੁਣ ਧਿਆਨ ਦਿਆ ਜੇ, ਜਦੋਂ ਦੋਵੇਂ ਜੀ ਖੜੋਗੇ ਨਾ, ਅੱਖਾਂ 'ਚ ਪਾਣੀ, ਮਹਾਰਾਜ ਨੇ ਸਰਾਣਾ ਚੁੱਕਿਆ।
ਸ਼੍ਰੀ ਵਾਹਿਗੁਰੂ ਜੀ।
ਵੇਖੋ ਇਹ ਸਾਖੀਆਂ ਨਹੀਂ, ਇਹ ਅਨੁਭਵ ਜੇ, ਜਿਹੜਾ ਕਰਦਾ ਉਹਨੂੰ ਪਤਾ ਜੇ, ਐਵੇਂ ਗੱਲਾਂ ਨਹੀਂ। ਮਹਾਰਾਜ ਨੇ ਸਰਾਣਾ ਚੁੱਕਿਆ, ਮੋਹਰ ਕੱਢੀ ਤੇ ਰੁੱਗ ਭਰ ਕੇ ਮੋਹਰਾਂ ਦਾ। ਮਹਾਰਾਜ ਕਹਿੰਦੇ ਆ ਜਾਓ ਦੋਵੇਂ ਜਾਣੇ। ਕਹਿੰਦੇ ਮਹਾਰਾਜ ਪੈਸੇ ਨਹੀਂ ਲੈਣੇ। ਕਲਗੀਧਰ ਹੱਸ ਪਏ। ਕਹਿੰਦੇ ਹੋਰ ਕੀ ਲੈਣਾ? ਕਹਿੰਦੇ ਮਹਾਰਾਜ ਕਿਰਪਾ ਕਰ ਦਿਓ, ਤੁਸੀਂ ਫੱਗਰ ਹੋ, ਫਕੀਰ ਹੋ, ਝੋਲੀ ਭਰ ਦਿਓ। ਮਹਾਰਾਜ ਕਹਿੰਦੇ ਕੁੜੀਏ ਧੀਏ ਤੂੰ ਤਾਂ ਇਹ ਅੰਦਰੋਂ ਆਵਾਜ਼ ਮਾਰੀ ਸੀ ਘਰ ਦੇ ਨੂੰ, ਕੰਧ ਦੇ ਉਹਲੇ ਬੂਹੇ ਅੱਗੇ ਕਰਕੇ ਭਾਈ ਗੁਲਾਬੇ ਨੂੰ ਬਾਹਰ ਖਿਲਾਰਿਆ ਤੇ ਪਾਸੇ ਲਿਜਾ ਕੇ ਕਹਿੰਦੀ ਚੁੱਪ ਕਰੋ, ਰੰਗ ਚੜੇ ਨਾ ਚੜੇ ਆਪਾਂ ਦੇ ਪੈਸੇ ਲੈਣੇ ਆ। ਇਹ ਪਰਦੇ ਦੀ ਗੱਲ ਕਹੀ ਉਹਨਾਂ ਆਪਣੇ ਕਰੇ ਤੇ ਮਹਾਰਾਜ ਚੁਬਾਰਾ ਸਾਹਿਬ ਬੈਠੇ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਮਹਾਰਾਜ ਸਾਹਿਬ ਜੀ ਕਹਿੰਦੇ ਪੁੱਤ ਪਾਸੇ ਕਰਕੇ ਕਹਿੰਦੀ ਸੀ ਰੰਗ ਚੜੇ ਨਾ ਚੜੇ ਆਪਾਂ ਦੇ ਪੈਸੇ ਲੈਣੇ ਆ, ਹੁਣ ਅਸੀਂ ਦੇਣ ਦੇ ਆ, ਹੁਣ ਫੜਦੇ ਨਹੀਂ, ਦੜੰਮ ਕਰਕੇ ਡਿੱਗ ਪਈ।
ਪੀਰ ਪਛਾਨਤ।
ਆਖੋ ਸਾਹਿਬ ਭੁੱਬਾਂ ਨਿਕਲ ਗਈਆਂ। ਪਰਦੇ ਦੀ ਗੱਲ ਸੀ, ਮਹਾਰਾਜ ਸਾਹਿਬ ਹਾਜ਼ਰ ਸੀ, ਜਾਣਦੇ ਸੀ, ਕਹਿੰਦੇ ਆਪੇ ਤੇ ਕਹਿੰਦੀ ਸੀ ਆਪਾਂ ਨੂੰ ਕੀ ਲੱਗੇ ਪੈਸੇ ਲੈਣੇ ਤੇ ਲੈ ਲਾ ਹੁਣ। ਬੜੀ ਰੋਈ, ਬੜਾ ਵਰਾਗ ਕੀਤਾ। ਮਹਾਰਾਜ ਕਹਿੰਦੇ ਉੱਠ ਪੁੱਤ ਓਏ, ਪਿਤਾ ਦੇ ਪੈਰਾਂ 'ਚ ਧੀ ਨਹੀਂ ਪਈ ਚੰਗੀ ਲੱਗਦੀ, ਸੀਨੇ ਨਾਲ ਲੱਗ ਜਾ, ਮੰਗ ਲਾ ਕੀ ਲੈਣਾ। ਕਹਿੰਦੇ ਮਹਾਰਾਜ ਲੋਕੀ ਸ਼ਬਦ ਬੜਾ ਭੈੜਾ ਵਰਤਦੇ, ਵਿਆਹ ਨੂੰ ਕਈ ਸਾਲ ਹੋ ਗਏ ਬੱਚਾ ਕੋ ਨਹੀਂ ਹੈ, ਪੁੱਤਰ ਪਾਰਸ ਤੇ ਪਿਆਰ ਮੁੱਲ ਨਹੀਂ ਵਿਕਦੇ। ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਨੇ ਬਚਨ ਛੱਡਿਆ। ਮਹਾਰਾਜ ਕਹਿੰਦੇ ਮੋਹਰਾਂ ਵੀ ਲੈ ਲਓ, ਘਰ ਬਣਾ ਲਿਓ, ਰਹੀ ਗੱਲ ਬੱਚੇ ਦੀ ਉਹ ਵੀ ਆਵੇਗਾ। ਤੇ ਯਾਦ ਰੱਖਿਓ ਇੱਕ ਬਚਨ ਹੋਰ ਕਰਦੇ ਹਾਂ, ਹੁਣ ਰੰਗ ਪਾ ਕੇ ਨਾ ਕਦੇ ਵੀ ਉਸ ਮੱਟ ਦੇ ਵਿੱਚ ਸੇਵਾ ਕਰਿਓ, ਪਾਣੀ ਦੇ ਵਿੱਚੋਂ ਹੀ ਕੱਪੜੇ ਰੰਗਿਓ ਪਰ ਢੱਕਣ ਨਾ ਚੁੱਕਿਓ। ਤੁਸੀਂ ਅੱਜ ਵੀ ਪੰਜਾਬ ਜਾਓਗੇ, ਮਾਛੀਵਾੜਾ ਸਾਹਿਬ ਜਾਇਓ, ਉਹ ਮੱਟ ਜਿਹੜੀ ਮੈਂ ਕਥਾ ਕੀਤੀ ਉਹ ਪਰੂ ਉੱਥੇ ਪਿਆ ਵਾ। ਪਰ ਇੱਕ ਗਲਤੀ ਉਹ ਬੱਚੀ ਨੇ ਕੀਤੀ, ਜਦੋਂ ਉਹਨਾਂ ਦੇ ਘਰ ਬੇਟਾ ਹੋਇਆ ਤੇ ਉਹ ਬੇਟਾ ਜਵਾਨ ਹੋਇਆ ਤੇ ਉਹਦਾ ਵਿਆਹ ਹੋਇਆ ਤੇ ਨੂੰਹ ਆਈ ਉਸਦੀ, ਤੇ ਨੂੰਹ ਨੇ ਕੀ ਵੇਖਿਆ ਵੀ ਬਾਪੂ ਰੋਜ਼ ਪਾਣੀ ਪਾਉਂਦਾ ਰੰਗੀ ਜਾਂਦਾ ਏ, ਰੰਗ ਰੁੰਗ ਤੇ ਕਦੇ ਪਾਇਆ ਨਹੀਂ। ਮਹਾਰਾਜ ਦਾ ਬਚਨ ਸੀ ਪਰਦਾ ਨਾ ਚੱਕਿਓ, ਅੱਜ ਆਪਾਂ ਪਰਦੇ ਚੁੱਕਣ ਲੱਗ ਪਏ ਤਾਂ ਹੀ ਹੋਈ ਨੰਗੇ ਹੋ ਗਏ। ਉਹ ਬੱਚੀ ਨੇ ਵੇਖਿਆ ਬਾਪੂ ਰੰਗ ਤੇ ਪਾਉਂਦਾ ਨਹੀਂ, ਰੋਜ਼ ਪਾਣੀ ਪਾਉਂਦਾ ਏ, ਮੈਂ ਵੇਖਾਂ ਵਿੱਚ ਕੀ ਹੈ। ਉਹ ਕਿਤੇ ਬਾਜ਼ਾਰ ਗਏ ਸੀ ਤੇ ਉਹਨੇ ਪਿੱਛੋਂ ਢੱਕਣ ਚੁੱਕਦਾ। ਜਦੋਂ ਆਇਆ ਬਾਪੂ ਕੱਪੜੇ ਪਾਏ, ਰੰਗ ਨਹੀਂ ਚੜਿਆ, ਕਹਿੰਦਾ ਓਹੋ ਇਹ ਕਿੰਨੇ ਕਾਰਜ ਕੀਤਾ ਏ, ਓਏ ਆਹ ਕਿੰਨੇ ਮੇਰੇ ਗੁਰੂ ਦਾ ਪਿਆਰ ਲੁੱਟ ਲਿਆ ਅੱਜ। ਸਬਰ ਅੰਦਰ ਸਾਬਰੀ ਤਾਂ ਨੇਵੈ ਜਲੇਣ ਹੋਣ ਨਜੀਕ ਖੁਦਾਏ ਦੇ ਭੇਤ ਨਾ।
ਕਿਸੇ ਦੇਣ।
ਆਹ ਕੀ ਕੀਤਾ? ਕਹਿੰਦੀ ਅੱਬੂ ਗਲਤੀ ਹੋ ਗਈ, ਮੈਂ ਵੇਂਦੀ ਹੁੰਦੀ ਸੀ ਵੀ ਤੁਸੀਂ ਕਰਦੇ ਕੀ ਆ, ਤੁਹਾਡੇ ਮਗਰੋਂ ਮੈਂ ਪਰਦੇ ਨਾਲ ਢੱਕਣ ਚੁੱਕਤਾ। ਕਹਿੰਦੇ ਜਾ ਕਮਲੀਏ, ਮੇਰੇ ਗੁਰੂ ਗੋਬਿੰਦ ਸਿੰਘ ਦਾ ਪਿਆਰ ਹੀ ਗਵਾਤਾ ਈ, ਨਹੀਂ ਤੇ ਅੱਜ ਵੀ ਗੁਰਮੁਖੋ ਉਸੇ ਤਰ੍ਹਾਂ ਉਹ ਖੇਡ ਹੋਣੀ ਸੀ, ਪਰ ਉਹਦਾ ਹੁਕਮ ਸੀ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ। ਜੀ ਆਇਆਂ ਨੂੰ ਭਾਈ, ਤੁਹਾਡਾ ਵੱਡਾ ਪਿਆਰ ਹੈ ਤੇ ਸੀਸਾਂ ਬਹੁਤ ਵੱਡੀਆਂ, ਕੋਈ ਵੀ ਉੱਠ ਕੇ ਨਹੀਂ ਗਿਆ, ਇਹੀ ਵੱਡੀ ਬਰਕਤ ਹੈ। ਤੇ ਉਹਨਾਂ ਰੱਬ ਦੇ ਪਿਆਰਿਆਂ ਦੀ ਜਿਨ੍ਹਾਂ ਦੇ ਹੱਥਾਂ ਤੇ ਰਿੱਧੀਆਂ ਸਿੱਧੀਆਂ ਤੁਰੀਆਂ ਫਿਰਦੀਆਂ ਨੱਚਦੀਆਂ। ਆਓ ਸਾਰੀ ਸੰਗਤ ਭਾਵਨਾ ਦੇ ਨਾਲ ਹੱਥ ਜੋੜੋ, ਨੇਤਰ ਮੁੰਦੋ, ਬਸ 2-4 ਮਿੰਟ ਹੋਰ ਜੇ।
ਕੁਛ ਨਹੀਂ ਫਰਕ ਪੈਂਦਾ, ਇਹ ਸਾਲ ਬਾਅਦ ਆਉਣੀ ਹੈ ਬਰਸੀ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਰੋਜ਼ ਸੌਣਾ ਹੀ ਹੈ। ਕਬੀਰ ਸਾਹਿਬ ਕਹਿੰਦੇ ਇੱਕ ਦਿਨ ਤੇ ਪੱਕਾ ਹੀ ਸੌ ਜਾਣਾ। ਤੈਨੂੰ ਕਿਸੇ ਨੀ ਜਗਾਉਣਾ ਮਨਾ, ਇੱਕ ਦਿਨ ਸੌਂ ਲਈਂ ਰੱਜ ਕੇ। ਤੈਨੂੰ ਕਿਸੇ ਨੀ ਜਗਾਉਣਾ ਮਨਾ, ਇੱਕ ਦਿਨ ਸੌਂ ਲਈਂ। ਇਸ ਕਰਕੇ ਜਾਗੋ ਜਾਗੋ ਸੂਤਿਓ, ਚੱਲਿਆ ਵਣਜਾਰਾ। ਦਿਓ ਅਸੀਸਾਂ ਜੀ, ਬੜਾ ਆਪ ਜੀ ਪਿਆਰ ਬਖਸ਼ਦੇ ਹੋ ਸਾਰੇ ਨੌਜਵਾਨ ਵੀਰ ਭੈਣਾਂ, ਇੱਥੋਂ ਦੇ ਪ੍ਰਬੰਧਕ ਵੀ। ਰਾਤ ਗਈ ਪਿਆਰੇ ਦੇ ਪਿਆਰ ਵਿੱਚ। ਇਹ ਸਮਾਂ ਕਦੇ ਚੇਤੇ ਕਰੋਗੇ ਮੁੜ ਕੇ? 4 ਕੁ ਦਿਨ ਰਹਿ ਗਏ ਹੋਰ, ਆਖੋ ਵਾਹਿਗੁਰੂ।
ਵਾਹਿਗੁਰੂ
ਪਤਾ ਹੀ ਨਹੀਂ ਲੱਗਾ ਬਾਬਾ ਜੀ ਕਿੱਦਾਂ ਅੱਜ 20 ਤਰੀਕ ਹੋ ਗਈ ਹੈ ਨਾ। ਤੇ ਇਹ ਲੱਭਣਾ ਨਹੀਂ ਪਿਆਰ, ਇਹਨੂੰ ਸੰਭਾਲੋ, ਹੋਰ ਵੀ ਸੰਗਤ ਨੂੰ ਪ੍ਰੇਰਿਆ ਕਰੋ ਤੇ ਭੱਜ ਦੌੜ ਛੱਡ ਦਿਓ। ਪਹਿਲੀ ਗੱਲ ਤੇ ਛੁੱਟੀਆਂ ਭਰ ਦਿਓ 4-5, ਆਖੋ ਸਤਨਾਮ।
ਵਾਹਿਗੁਰੂ ਜੀ।
ਸਾਲ ਬਾਅਦ ਹੀ ਆ, ਆਪਦੇ ਕੰਮਾਂ ਲਈ ਭਰਦੇ। ਇੱਥੇ ਰਿਹਾ ਕਰੋ, ਰਾਤ ਗੁਰਬਾਣੀ ਸੁਣਿਆ ਕਰੋ, ਚੌਰ ਸਾਹਿਬ ਕਰਿਆ ਕਰੋ, ਨਾਲੇ ਪਾਠੀ ਸੁਚੇਤ ਰਹਿੰਦਾ, ਨਾਲੇ ਪਿਆਰ ਬਣਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।